ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਗੁਰਾਇਆ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਮਟਰਾਂ ਨਾਲ ਭਰਿਆ Pickup ਗੱਡੀ ਜਿਹੜੀ ਆ ਉਹ ਪਲਟ ਜਾਂਦੀ, ਜਿਸ ਦੇ ਦੌਰਾਨ ਜਿਹੜਾ Driver ਸੀਗਾ ਉਸ ਦੀ ਬੜੀ ਮੁਸ਼ਕਲ ਦੇ ਨਾਲ ਜਿਹੜੀ ਆ ਜਾਨ ਬਚੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਡੀ ਦਾ ਭਾਰ ਸੀਗਾ ਉਸ ਤੋਂ ਦੁੱਗਣਾ ਚੌਗੁਣਾ ਜਿਹੜਾ ਭਾਰ ਉਸ ਗੱਡੀ ਉੱਤੇ ਲੱਦਿਆ ਹੋਇਆ ਸੀਗਾ, ਕਿਉਂਕਿ ਕਾਫੀ ਜਿਹੜੀਆਂ ਬੋਰੀਆਂ ਸੀਗੀਆਂ ਮਟਰ ਦੀਆਂ ਉਸ ਗੱਡੀ ਦੇ ਉੱਪਰ ਲੱਦੀਆਂ ਹੋਈਆਂ ਸੀਗੀਆਂ Pickup ਗੱਡੀ ਤੇ। ਤਾਂ ਜਿਸ ਵੇਲੇ ਹਾਈਵੇ ਤੇ ਜਾਂਦੇ ਜਾਂਦਾ ਉਸ ਦਾ ਜਿਹੜਾ ਸੰਤੁਲਨ ਵਿਗੜ ਜਾਂਦਾ ਤਾਂ ਉਹ ਗੱਡੀ ਪਲਟ ਜਾਂਦੀ ਹੈ। ਤਾਂ Driver ਨੇ ਬੜੀ ਮੁਸ਼ਕਲ ਦੇ ਨਾਲ ਬਾਹਰ ਨਿਕਲ ਕੇ ਗੱਡੀ 'ਚੋਂ ਆਪਣੀ ਜਾਨ ਬਚਾਈ ਹੈ। ਤਾਂ ਇਸ ਬਾਰੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕ ਮੌਕੇ ਤੇ ਇਕੱਠੇ ਹੋ ਜਾਂਦੇ ਨੇ। ਤਾਂ ਇਸ ਤੋਂ ਪਹਿਲਾਂ ਅਜਿਹੀਆਂ ਕਈ ਵੀਡੀਓ ਵੀ ਸਾਹਮਣੇ ਆਈ ਸੀਗੇ, ਜਿਸ ਵੇਲੇ ਇੱਕ ਟਰੱਕ ਪਲਟ ਜਾਂਦਾ, ਉਸ ਦੇ ਵਿੱਚ ਪੈਟਰੋਲ ਲਾ ਲਓ ਜਾਂ ਫਿਰ ਸੇਬ ਦੀਆਂ ਬੋਰੀਆਂ ਲਾ ਲਓ, ਕੁਝ ਅਜਿਹੀਆਂ ਜਿਹੜੀਆਂ ਗੱਡੀਆਂ ਪਲਟੀਆਂ ਸੀਗਾ, ਉਸ ਵੇਲੇ ਲੋਕਾਂ ਦੇ ਵਿੱਚ ਹੜਕੰਪ ਮਚ ਜਾਂਦਾ ਸੀਗਾ। ਤਾਂ ਉਹਨਾਂ ਦੇ ਵੱਲੋਂ ਜਿਹੜੇ ਸੇਬ ਖਿਲਰੇ ਸੀਗੇ ਜਾਂ ਫਿਰ ਹੋਰ ਵੀ ਪੈਟਰੋਲ ਦੀਆਂ ਗੱਡੀ ਸੀਗੀਆਂ, ਤਾਂ ਉਹਨਾਂ ਨੂੰ ਇਕੱਠਾ ਕਰਕੇ ਆਪਣੇ ਘਰ ਤੱਕ ਲੈ ਜਾ ਰਿਹਾ ਸੀਗਾ। ਤਾਂ ਇਸ ਖਬਰ ਦੇ ਵਿੱਚ ਅਜਿਹਾ ਕੁਝ ਵੀ ਜਿਹੜਾ ਦਿਖਾਈ ਨਹੀਂ ਦੇ ਰਿਹਾ। ਲੋਕ ਤਾਂ ਇਕੱਠੇ ਹੋਏ ਸੀਗੇ, ਤਾਂ ਉਹਨਾਂ ਵੱਲੋਂ ਜਿਹੜਾ Driver ਸੀਗਾ ਉਹਨਾਂ ਦਾ ਹਾਲ ਚਾਲ ਪੁੱਛਣ ਲੱਗੇ, ਤਾਂ ਨਾਲ ਦੀ ਨਾਲ ਐਸਐਸਐਫ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਉਸ ਦੇ ਵੱਲੋਂ ਵੀ ਜਿਹੜੀ ਆ ਹਾਈਵੇ ਜਾਮ ਹੋ ਜਾਂਦਾ, ਤਾਂ ਉਹਨਾਂ ਨੂੰ ਜਿਹੜੀ ਆ ਖੋਲ੍ਹਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਛੋਟੀ ਮੋਟੀ ਸੱਟਾਂ ਜਿਹੜੀ ਆ Driver ਨੂੰ ਜ਼ਰੂਰ ਲੱਗਦੀ ਹੈ, ਪਰ ਫਿਲਹਾਲ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਿਹੜਾ ਆ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ Pickup ਗੱਡੀ ਜਿਹੜੀ ਪਲਟੀ ਹੋਈ ਹੈ। ਤਾਂ ਪੂਰੇ ਰੋਡ ਤੇ ਜਿਹੜਾ ਆ ਮਟਰਾਂ ਦੇ ਬੋਰੀਆਂ ਭਰੀਆਂ ਸੀਗੀਆਂ, ਉਹ ਖਿਲਰੀਆਂ ਹੋਈਆਂ, ਉਹਦੇ ਨਾਲ ਹਾਈਵੇ ਜਾਮ ਹੋ ਜਾਂਦਾ। ਤਾਂ ਉਸ ਨੂੰ ਖੋਲ੍ਹਣ ਦੇ ਲਈ ਐਸਐਸ ਟੀਮ ਜਿਹੜੀ ਆ ਮੌਕੇ ਤੇ ਪਹੁੰਚਦੀ ਆ, ਉਹਨਾਂ ਦੇ ਵੱਲੋਂ ਜਿਹੜੀ ਆ ਲੋਕਾਂ ਦੀ ਮਦਦ ਦੇ ਨਾਲ ਰੋਡ ਜਿਹੜਾ ਹੈ ਖਾਲੀ ਕਰਵਾਇਆ ਗਿਆ। ਤੇ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਇੱਕ ਵਾਰ ਸੁਣ ਲੈਂਦੇ ਹਾਂ ਉਹਨਾਂ ਦੇ ਵਿੱਚ।
ਇਸ ਐਕਸੀਡੈਂਟ ਸੰਬੰਧੀ ਸਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਸੀ। ਟੀਮ ਨੇ ਮੌਕੇ ਤੇ ਪਹੁੰਚ ਕੇ ਦੇਖਿਆ, ਇੱਕ ਬਲੈਰੋ Pickup ਗੱਡੀ ਸੀ ਜੋ ਕਿ ਹਾਈਵੇ ਇਨ ਹੋਟਲ ਆ, ਉਹਦੇ ਲਾਗੇ ਸਰਵਿਸ ਲੇਨ ਤੇ ਪਲਟੀ ਹੋਈ ਸੀ। Driver ਨੂੰ ਪੁੱਛਿਆ ਤਾਂ Driver ਨੇ ਦੱਸਿਆ ਕਿ ਗੱਡੀ ਦਾ ਜਦ ਇੱਥੇ ਆਈ ਹੈ ਤਾਂ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਹਦੇ ਕਾਰਨ ਗੱਡੀ ਇਹ ਜਿਹੜੀ ਆ ਖਾਲੀ ਨੂੰ ਪਾਰ ਕਰਦੇ ਹੋਏ ਸਰਵਿਸ ਲੇਨ ਤੇ ਪਲਟ ਗਈ। Driver ਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨੂੰ ਮੌਕੇ ਤੇ ਹੀ ਫਸਟ ਏਡ ਦੇ ਦਿੱਤੀ ਸੀ ਤੇ ਗੱਡੀ ਨੂੰ ਸੇਫਟੀ ਕੋਨਾ ਲਾ ਕੇ ਕਵਰ ਕਰ ਦਿੱਤਾ ਗਿਆ ਸੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਸੀ, ਬਟ ਉਹਦੇ ਬਚਾ ਰਿਹਾ, ਜਿਹੜਾ Driver ਸੀਗਾ ਉਹ ਬਚਾ ਰਿਹਾ। ਇਹਦੇ ਵਿੱਚ ਗੱਡੀ ਦੇ ਵਿੱਚ ਮਟਰ ਲੋਡ ਸੀ ਜੋ ਕਿ ਤਰਨਤਾਰਨ ਤੋਂ ਦਿੱਲੀ ਸਾਈਡ ਨੂੰ ਜਾ ਰਿਹਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਗੁਰਾਇਆ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਮਟਰਾਂ ਨਾਲ ਭਰਿਆ Pickup ਗੱਡੀ ਜਿਹੜੀ ਆ ਉਹ ਪਲਟ ਜਾਂਦੀ, ਜਿਸ ਦੇ ਦੌਰਾਨ ਜਿਹੜਾ Driver ਸੀਗਾ ਉਸ ਦੀ ਬੜੀ ਮੁਸ਼ਕਲ ਦੇ ਨਾਲ ਜਿਹੜੀ ਆ ਜਾਨ ਬਚੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਡੀ ਦਾ ਭਾਰ ਸੀਗਾ, ਉਸ ਤੋਂ ਦੁੱਗਣਾ ਚੌਗੁਣਾ ਜਿਹੜਾ ਭਾਰ ਉਸ ਗੱਡੀ ਉੱਤੇ ਲੱਦਿਆ ਹੋਇਆ ਸੀਗਾ, ਕਿਉਂਕਿ ਕਾਫੀ ਜਿਹੜੀਆਂ ਬੋਰੀਆਂ ਸੀਗੀਆਂ ਮਟਰ ਦੀਆਂ, ਉਸ ਗੱਡੀ ਦੇ ਉੱਪਰ ਲੱਦੀਆਂ ਹੋਈਆਂ ਸੀਗੀਆਂ Pickup ਗੱਡੀ ਤੇ। ਤਾਂ ਜਿਸ ਵੇਲੇ ਹਾਈਵੇ ਤੇ ਜਾਂਦੇ ਜਾਂਦਾ ਉਸ ਦਾ ਜਿਹੜਾ ਸੰਤੁਲਨ ਵਿਗੜ ਜਾਂਦਾ ਤਾਂ ਉਹ ਗੱਡੀ ਪਲਟ ਜਾਂਦੀ ਹੈ। ਤਾਂ ਡਰਾਈਵਰ ਨੇ ਬੜੀ ਮੁਸ਼ਕਲ ਦੇ ਨਾਲ ਬਾਹਰ ਨਿਕਲ ਕੇ ਗੱਡੀ 'ਚੋਂ ਆਪਣੀ ਜਾਨ ਬਚਾਈ ਹੈ। ਤਾਂ ਇਸ ਬਾਰੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕ ਮੌਕੇ ਤੇ ਇਕੱਠੇ ਹੋ ਜਾਂਦੇ ਨੇ। ਤਾਂ ਇਸ ਤੋਂ ਪਹਿਲਾਂ ਅਜਿਹੀਆਂ ਕਈ ਵੀਡੀਓ ਵੀ ਸਾਹਮਣੇ ਆਈ ਸੀਗੇ, ਜਿਸ ਵੇਲੇ ਇੱਕ ਟਰੱਕ ਪਲਟ ਜਾਂਦਾ, ਉਸ ਦੇ ਵਿੱਚ ਪੈਟਰੋਲ ਲਾ ਲਓ ਜਾਂ ਫਿਰ ਸੇਬ ਦੀਆਂ ਬੋਰੀਆਂ ਲਾ ਲਓ, ਕੁਝ ਅਜਿਹੀਆਂ ਜਿਹੜੀਆਂ ਗੱਡੀਆਂ ਪਲਟੀਆਂ ਸੀਗਾ, ਉਸ ਵੇਲੇ ਲੋਕਾਂ ਦੇ ਵਿੱਚ ਹੜਕੰਪ ਮਚ ਜਾਂਦਾ ਸੀਗਾ। ਤਾਂ ਉਹਨਾਂ ਦੇ ਵੱਲੋਂ ਜਿਹੜੇ ਸੇਬ ਖਿਲਰੇ ਸੀਗੇ ਜਾਂ ਫਿਰ ਹੋਰ ਵੀ ਪੈਟਰੋਲ ਦੀਆਂ ਗੱਡੀ ਸੀਗੀਆਂ, ਤਾਂ ਉਹਨਾਂ ਨੂੰ ਇਕੱਠਾ ਕਰਕੇ ਆਪਣੇ ਘਰ ਤੱਕ ਲੈ ਜਾ ਰਿਹਾ ਸੀਗਾ। ਤਾਂ ਇਸ ਖਬਰ ਦੇ ਵਿੱਚ ਅਜਿਹਾ ਕੁਝ ਵੀ ਜਿਹੜਾ ਦਿਖਾਈ ਨਹੀਂ ਦੇ ਰਿਹਾ। ਲੋਕ ਤਾਂ ਇਕੱਠੇ ਹੋਏ ਸੀਗੇ, ਤਾਂ ਉਹਨਾਂ ਵੱਲੋਂ ਜਿਹੜਾ ਡਰਾਈਵਰ ਸੀਗਾ ਉਹਨਾਂ ਦਾ ਹਾਲ ਚਾਲ ਪੁੱਛਣ ਲੱਗੇ, ਤਾਂ ਨਾਲ ਦੀ ਨਾਲ ਐਸਐਸਐਫ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਉਸ ਦੇ ਵੱਲੋਂ ਵੀ ਜਿਹੜੀ ਆ ਹਾਈਵੇ ਜਾਮ ਹੋ ਜਾਂਦਾ, ਤਾਂ ਉਹਨਾਂ ਨੂੰ ਜਿਹੜੀ ਆ ਖੋਲ੍ਹਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਛੋਟੀ ਮੋਟੀ ਸੱਟਾਂ ਜਿਹੜੀ ਆ ਡਰਾਈਵਰ ਨੂੰ ਜ਼ਰੂਰ ਲੱਗਦੀ ਹੈ, ਪਰ ਫਿਲਹਾਲ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਿਹੜਾ ਆ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ Pickup ਗੱਡੀ ਜਿਹੜੀ ਪਲਟੀ ਹੋਈ ਹੈ। ਤਾਂ ਪੂਰੇ ਰੋਡ ਤੇ ਜਿਹੜਾ ਆ ਮਟਰਾਂ ਦੇ ਬੋਰੀਆਂ ਭਰੇ ਸੀਗੀਆਂ, ਉਹ ਖਿਲਰੀਆਂ ਹੋਈਆਂ, ਉਹਦੇ ਨਾਲ ਹਾਈਵੇ ਜਾਮ ਹੋ ਜਾਂਦਾ। ਤਾਂ ਉਸ ਨੂੰ ਖੋਲ੍ਹਣ ਦੇ ਲਈ ਐਸਐਸ ਟੀਮ ਜਿਹੜੀ ਆ ਮੌਕੇ ਤੇ ਪਹੁੰਚਦੀ ਆ। ਉਹਨਾਂ ਦੇ ਵੱਲੋਂ ਜਿਹੜੀ ਆ ਲੋਕਾਂ ਦੀ ਮਦਦ ਦੇ ਨਾਲ ਰੋਡ ਜਿਹੜਾ ਹੈ ਖਾਲੀ ਕਰਵਾਇਆ ਗਿਆ। ਤੇ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਇੱਕ ਵਾਰ ਸੁਣ ਲੈਂਦੇ ਹਾਂ ਉਹਨਾਂ ਦੇ ਵਿੱਚ।
ਇਸ ਐਕਸੀਡੈਂਟ ਸੰਬੰਧੀ ਸਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਸੀ। ਟੀਮ ਨੇ ਮੌਕੇ ਤੇ ਪਹੁੰਚ ਕੇ ਦੇਖਿਆ, ਇੱਕ ਬਲੈਰੋ Pickup ਗੱਡੀ ਸੀ ਜੋ ਕਿ ਹਾਈਵੇ ਇਨ ਹੋਟਲ ਆ, ਉਹਦੇ ਲਾਗੇ ਸਰਵਿਸ ਲੇਨ ਤੇ ਪਲਟੀ ਹੋਈ ਸੀ। ਡਰਾਈਵਰ ਨੂੰ ਪੁੱਛਿਆ ਤਾਂ ਡਰਾਈਵਰ ਨੇ ਦੱਸਿਆ ਕਿ ਗੱਡੀ ਦਾ ਜਦ ਇੱਥੇ ਆਈ ਹੈ ਤਾਂ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਹਦੇ ਕਾਰਨ ਗੱਡੀ ਇਹ ਜਿਹੜੀ ਆ ਖਾਲੀ ਨੂੰ ਪਾਰ ਕਰਦੇ ਹੋਏ ਸਰਵਿਸ ਲੇਨ ਤੇ ਪਲਟ ਗਈ। ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨੂੰ ਮੌਕੇ ਤੇ ਹੀ ਫਸਟ ਏਡ ਦੇ ਦਿੱਤੀ ਸੀ ਤੇ ਗੱਡੀ ਨੂੰ ਸੇਫਟੀ ਕੋਨਾ ਲਾ ਕੇ ਕਵਰ ਕਰ ਦਿੱਤਾ ਗਿਆ ਸੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਸੀ, ਬਟ ਉਹਦੇ ਬਚਾ ਰਿਹਾ, ਜਿਹੜਾ ਡਰਾਈਵਰ ਸੀਗਾ ਉਹ ਬਚਾ ਰਿਹਾ। ਇਹਦੇ ਵਿੱਚ ਗੱਡੀ ਦੇ ਵਿੱਚ ਮਟਰ ਲੋਡ ਸੀ ਜੋ ਕਿ ਤਰਨਤਾਰਨ ਤੋਂ ਦਿੱਲੀ ਸਾਈਡ ਨੂੰ ਜਾ ਰਿਹਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਗੁਰਾਇਆ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਮਟਰਾਂ ਨਾਲ ਭਰਿਆ Pickup ਗੱਡੀ ਜਿਹੜੀ ਆ ਉਹ ਪਲਟ ਜਾਂਦੀ, ਜਿਸ ਦੇ ਦੌਰਾਨ ਜਿਹੜਾ ਡਰਾਈਵਰ ਸੀਗਾ ਉਸ ਦੀ ਬੜੀ ਮੁਸ਼ਕਲ ਦੇ ਨਾਲ ਜਿਹੜੀ ਆ ਜਾਨ ਬਚੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਡੀ ਦਾ ਭਾਰ ਸੀਗਾ ਉਸ ਤੋਂ ਦੁੱਗਣਾ ਚੌਗੁਣਾ ਜਿਹੜਾ ਭਾਰ ਉਸ ਗੱਡੀ ਉੱਤੇ ਲੱਦਿਆ ਹੋਇਆ ਸੀਗਾ, ਕਿਉਂਕਿ ਕਾਫੀ ਜਿਹੜੀਆਂ ਬੋਰੀਆਂ ਸੀਗੀਆਂ ਮਟਰ ਦੀਆਂ, ਉਸ ਗੱਡੀ ਦੇ ਉੱਪਰ ਲੱਦੀਆਂ ਹੋਈਆਂ ਸੀਗੀਆਂ Pickup ਗੱਡੀ ਤੇ। ਤਾਂ ਜਿਸ ਵੇਲੇ ਹਾਈਵੇ ਤੇ ਜਾਂਦੇ ਜਾਂਦਾ ਉਸ ਦਾ ਜਿਹੜਾ ਸੰਤੁਲਨ ਵਿਗੜ ਜਾਂਦਾ ਤਾਂ ਉਹ ਗੱਡੀ ਪਲਟ ਜਾਂਦੀ ਹੈ। ਤਾਂ ਡਰਾਈਵਰ ਨੇ ਬੜੀ ਮੁਸ਼ਕਲ ਦੇ ਨਾਲ ਬਾਹਰ ਨਿਕਲ ਕੇ ਗੱਡੀ 'ਚੋਂ ਆਪਣੀ ਜਾਨ ਬਚਾਈ ਹੈ। ਤਾਂ ਇਸ ਬਾਰੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕ ਮੌਕੇ ਤੇ ਇਕੱਠੇ ਹੋ ਜਾਂਦੇ ਨੇ।
ਤਾਂ ਇਸ ਤੋਂ ਪਹਿਲਾਂ ਅਜਿਹੀਆਂ ਕਈ ਵੀਡੀਓ ਵੀ ਸਾਹਮਣੇ ਆਈ ਸੀਗੇ, ਜਿਸ ਵੇਲੇ ਇੱਕ ਟਰੱਕ ਪਲਟ ਜਾਂਦਾ, ਉਸ ਦੇ ਵਿੱਚ ਪੈਟਰੋਲ ਲਾ ਲਓ ਜਾਂ ਫਿਰ ਸੇਬ ਦੀਆਂ ਬੋਰੀਆਂ ਲਾ ਲਓ, ਕੁਝ ਅਜਿਹੀਆਂ ਜਿਹੜੀਆਂ ਗੱਡੀਆਂ ਪਲਟੀਆਂ ਸੀਗਾ, ਉਸ ਵੇਲੇ ਲੋਕਾਂ ਦੇ ਵਿੱਚ ਹੜਕੰਪ ਮਚ ਜਾਂਦਾ ਸੀਗਾ। ਤਾਂ ਉਹਨਾਂ ਦੇ ਵੱਲੋਂ ਜਿਹੜੇ ਸੇਬ ਖਿਲਰੇ ਸੀਗੇ ਜਾਂ ਫਿਰ ਹੋਰ ਵੀ ਪੈਟਰੋਲ ਦੀਆਂ ਗੱਡੀ ਸੀਗੀਆਂ, ਤਾਂ ਉਹਨਾਂ ਨੂੰ ਇਕੱਠਾ ਕਰਕੇ ਆਪਣੇ ਘਰ ਤੱਕ ਲੈ ਜਾ ਰਿਹਾ ਸੀਗਾ। ਤਾਂ ਇਸ ਖਬਰ ਦੇ ਵਿੱਚ ਅਜਿਹਾ ਕੁਝ ਵੀ ਜਿਹੜਾ ਦਿਖਾਈ ਨਹੀਂ ਦੇ ਰਿਹਾ। ਲੋਕ ਤਾਂ ਇਕੱਠੇ ਹੋਏ ਸੀਗੇ, ਤਾਂ ਉਹਨਾਂ ਵੱਲੋਂ ਜਿਹੜਾ ਡਰਾਈਵਰ ਸੀਗਾ ਉਹਨਾਂ ਦਾ ਹਾਲ ਚਾਲ ਪੁੱਛਣ ਲੱਗੇ, ਤਾਂ ਨਾਲ ਦੀ ਨਾਲ ਐਸਐਸਐਫ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਉਸ ਦੇ ਵੱਲੋਂ ਵੀ ਜਿਹੜੀ ਆ ਹਾਈਵੇ ਜਾਮ ਹੋ ਜਾਂਦਾ, ਤਾਂ ਉਹਨਾਂ ਨੂੰ ਜਿਹੜੀ ਆ ਖੋਲ੍ਹਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਛੋਟੀ ਮੋਟੀ ਸੱਟਾਂ ਜਿਹੜੀ ਆ ਡਰਾਈਵਰ ਨੂੰ ਜ਼ਰੂਰ ਲੱਗਦੀ ਹੈ, ਪਰ ਫਿਲਹਾਲ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਿਹੜਾ ਆ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਪਿਕਅਪ ਗੱਡੀ ਜਿਹੜੀ ਪਲਟੀ ਹੋਈ ਹੈ। ਤਾਂ ਪੂਰੇ ਰੋਡ ਤੇ ਜਿਹੜਾ ਆ ਮਟਰਾਂ ਦੇ ਬੋਰੀਆਂ ਭਰੇ ਸੀਗੀਆਂ, ਉਹ ਖਿਲਰੀਆਂ ਹੋਈਆਂ, ਉਹਦੇ ਨਾਲ ਹਾਈਵੇ ਜਾਮ ਹੋ ਜਾਂਦਾ। ਤਾਂ ਉਸ ਨੂੰ ਖੋਲ੍ਹਣ ਦੇ ਲਈ ਐਸਐਸ ਟੀਮ ਜਿਹੜੀ ਆ ਮੌਕੇ ਤੇ ਪਹੁੰਚਦੀ ਆ, ਉਹਨਾਂ ਦੇ ਵੱਲੋਂ ਜਿਹੜੀ ਆ ਲੋਕਾਂ ਦੀ ਮਦਦ ਦੇ ਨਾਲ ਰੋਡ ਜਿਹੜਾ ਹੈ ਖਾਲੀ ਕਰਵਾਇਆ ਗਿਆ। ਤੇ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਇੱਕ ਵਾਰ ਸੁਣ ਲੈਂਦੇ ਹਾਂ ਉਹਨਾਂ ਦੇ ਵਿੱਚ।
ਇਸ ਐਕਸੀਡੈਂਟ ਸੰਬੰਧੀ ਸਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਸੀ। ਟੀਮ ਨੇ ਮੌਕੇ ਤੇ ਪਹੁੰਚ ਕੇ ਦੇਖਿਆ, ਇੱਕ ਬਲੈਰੋ ਪਿਕਅਪ ਗੱਡੀ ਸੀ ਜੋ ਕਿ ਹਾਈਵੇ ਇਨ ਹੋਟਲ ਆ, ਉਹਦੇ ਲਾਗੇ ਸਰਵਿਸ ਲੇਨ ਤੇ ਪਲਟੀ ਹੋਈ ਸੀ। ਡਰਾਈਵਰ ਨੂੰ ਪੁੱਛਿਆ ਤਾਂ ਡਰਾਈਵਰ ਨੇ ਦੱਸਿਆ ਕਿ ਗੱਡੀ ਦਾ ਜਦ ਇੱਥੇ ਆਈ ਹੈ ਤਾਂ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਹਦੇ ਕਾਰਨ ਗੱਡੀ ਇਹ ਜਿਹੜੀ ਆ ਖਾਲੀ ਨੂੰ ਪਾਰ ਕਰਦੇ ਹੋਏ ਸਰਵਿਸ ਲੇਨ ਤੇ ਪਲਟ ਗਈ। ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨੂੰ ਮੌਕੇ ਤੇ ਹੀ ਫਸਟ ਏਡ ਦੇ ਦਿੱਤੀ ਸੀ ਤੇ ਗੱਡੀ ਨੂੰ ਸੇਫਟੀ ਕੋਨਾ ਲਾ ਕੇ ਕਵਰ ਕਰ ਦਿੱਤਾ ਗਿਆ ਸੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਸੀ, ਬਟ ਉਹਦੇ ਬਚਾ ਰਿਹਾ, ਜਿਹੜਾ ਡਰਾਈਵਰ ਸੀਗਾ ਉਹ ਬਚਾ ਰਿਹਾ। ਇਹਦੇ ਵਿੱਚ ਗੱਡੀ ਦੇ ਵਿੱਚ ਮਟਰ ਲੋਡ ਸੀ ਜੋ ਕਿ ਤਰਨਤਾਰਨ ਤੋਂ ਦਿੱਲੀ ਸਾਈਡ ਨੂੰ ਜਾ ਰਿਹਾ ਸੀ।